ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ 24 ਜੁਲਾਈ 2024 ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਬੱਦਲਵਾਈ ਹੈ, ਗਰਮੀ ਦਾ ਕੀ ਰੁੱਖ ਹੈ, ਹੁਮਸ ਵਗੈਰਾ ਦਾ ਕੋਈ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਤੁਸੀਂ ਦੇਖ ਸਕਦੇ ਹੋ ਸੈਟਲਾਈਟ ਇਮੇਜ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਣੀ ਹੋਈ ਦਿਖਾਈ ਦੇ ਰਹੀ ਹੈ। ਹਿਮਾਚਲ ਦੇ ਵਿੱਚ ਵੀ ਥੋੜ੍ਹੇ ਬਹੁਤ ਟੁੱਟਵੇਂ ਰੂਪ 'ਚ ਬੱਦਲਵਾਈ ਹੈ, ਪਰ ਰਾਜਸਥਾਨ ਅਤੇ ਹਰਿਆਣਾ ਵਿੱਚ ਸੰਘਣੇ ਰੂਪ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀਏ ਮੀਂਹਾਂ ਦੀ, ਤਾਂ ਮੌਸਮ ਵਿਭਾਗ ਕਿਤੇ ਨਾ ਕਿਤੇ ਹੁਣ ਇਸ ਵਾਰ ਫੇਲ ਹੁੰਦਾ ਦਿਖਾਈ ਦੇ ਰਿਹਾ ਹੈ। ਵੱਡੇ ਵੱਡੇ ਅਲਰਟ ਜਾਰੀ ਹੋ ਜਾਂਦੇ ਨੇ, ਪਰ ਉਸ ਤੋਂ ਉਲਟ ਕੋਈ ਵੀ ਵੱਡੀ ਕਾਰਵਾਈ ਮੀਂਹਾਂ ਵੱਲੋਂ ਦਿਖਾਈ ਨਹੀਂ ਦਿੰਦੀ। ਅਜਿਹਾ ਇੱਕ ਵਾਰੀ ਨਹੀਂ ਹੋਇਆ। ਲਗਭਗ ਜਦੋਂ ਤੋਂ ਜੁਲਾਈ ਮਹੀਨਾ ਸ਼ੁਰੂ ਹੋਇਆ ਹੈ, ਲਗਭਗ 6-7 ਜੁਲਾਈ ਤੋਂ ਬਾਅਦ ਲਗਾਤਾਰ ਪਿਛਲੇ 20 ਦਿਨਾਂ ਤੋਂ ਵੱਡੇ ਵੱਡੇ ਅਲਰਟ ਜਾਰੀ ਹੋ ਜਾਂਦੇ ਨੇ, ਪਰ ਵੱਡੀ ਕਾਰਵਾਈ ਨਾ ਹੋਣ ਦੇ ਕਾਰਨ ਪੰਜਾਬ ਵਾਸੀ ਲਗਾਤਾਰ ਪਰੇਸ਼ਾਨ ਦਿਖਾਈ ਦੇ ਰਹੇ ਨੇ, ਗਰਮੀ ਤੋਂ ਜੂਝਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਅੱਜ ਦੀ ਗੱਲ ਕਰੀਏ ਤਾਂ ਸਵੇਰ ਵੇਲੇ ਵੀ ਸੋਹਣੇ ਅਲਰਟ ਜਾਰੀ ਹੋਏ ਸੀ ਕਿ ਲਗਭਗ 3-4 ਵਜੇ ਤੋਂ ਤੜਕੇ ਤੋਂ ਮੀਂਹ ਪੈਣ ਦੀ ਸੰਭਾਵਨਾ ਹੈ, ਪਰ ਕੋਈ ਵੱਡੇ ਮੀਂਹ ਪੈਣ ਨਾ ਕਾਰਨ ਅੱਜ ਪੂਰੇ ਜ਼ੋਰਾਂ ਦੇ ਉੱਤੇ ਗਰਮੀ ਬਣੀ ਹੋਈ ਹੈ, ਹੁਮਸ ਬਣੀ ਹੋਈ ਹੈ ਜੀ। ਤੇ ਜਿਸ ਦੇ ਨਾਲ ਨਾਲ ਅਗਰ ਗੱਲ ਕਰੀਏ ਆਪਾਂ ਤਾਂ ਤਾਪਮਾਨ ਦੇ ਵਿੱਚ ਵੀ ਵਾਧਾ ਹੁੰਦਾ ਦਿਖਾਈ ਦੇ ਰਿਹਾ। ਅਗਰ ਤੁਹਾਨੂੰ ਮੈਂ ਗੱਲ ਕਰਾਂ ਸੈਟਲਾਈਟ ਇਮੇਜ ਦੀ, ਉਸ ਤੋਂ ਇਲਾਵਾ ਇੱਕ ਰਡਾਰ ਸਿਸਟਮ ਦੇਖ ਲੈਂਦੇ ਕੀ ਕਹਿ ਰਿਹਾ ਜੀ। ਰਡਾਰ ਸਿਸਟਮ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕੋਈ ਵੱਡਾ ਸਿਸਟਮ ਫਿਲਹਾਲ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਿਹਾ। ਇੱਕ ਸਿਸਟਮ ਜਿਹੜਾ ਪਾਕਿਸਤਾਨ ਦੇ ਤਰਫੋਂ ਆਉਂਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਸ਼ਾਮ ਦੇ ਵੇਲੇ ਤੱਕ ਪੰਜਾਬ ਵਿੱਚ ਐਂਟਰ ਕਰ ਸਕਦਾ ਜਾਂ ਫਿਰ ਰਾਤ ਵੇਲੇ ਤੱਕ ਐਂਟਰ ਕਰੇਗਾ, ਜਿਸ ਦਾ ਕੋਈ ਵੱਡਾ ਅਸਰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਟੁੱਟਵੇਂ ਰੂਪ ਦੇ ਵਿੱਚ ਕਾਲੇ ਤੁਹਾਨੂੰ ਨੀਲੇ ਦਾਣੇ ਦਿਖਾਈ ਦੇ ਸਕਦੇ, ਜੋ ਕਿ ਮੀਂਹ ਵਾਲੇ ਬੱਦਲ ਹਨ, ਜੋ ਕਿ ਕਿਸੇ ਕਿਸੇ ਇਲਾਕੇ ਵਿੱਚ ਥੋੜ੍ਹਾ ਜਿਹਾ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡੇ ਤੋਂ ਥੋੜ੍ਹਾ ਜਿਹਾ ਉੱਪਰ ਜੀ, ਹੁਸ਼ਿਆਰਪੁਰ ਦੇ ਨੇੜੇ ਤੇੜੇ ਇਹ ਬਣਦੇ ਹੋਏ ਦਿਖਾਈ ਦੇ ਰਹੇ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਅਗਰ ਕਹਿ ਲਈਏ ਤਾਂ 15-20% ਤੋਂ ਲੈ ਕੇ 50 ਤੋਂ 60% ਤੱਕ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਹੋਈ ਦਿਖਾਈ ਦੇ ਰਹੀ ਹੈ। ਹਵਾ ਜਿਹੜੀ ਉਹ ਪੂਰਬ ਦਿਸ਼ਾ ਤੋਂ ਚੱਲਦੀ ਹੈ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਗਰਮੀ ਤੋਂ ਤਾਂ ਇਸ ਦੇ ਨਾਲ ਰਾਹਤ ਮਿਲ ਰਹੀ ਹੈ, ਪਰ ਹੁਮਸ ਤੋਂ ਕੋਈ ਵੱਡੀ ਰਾਹਤ ਮਿਲਦੀ ਦਿਖਾਈ ਸ਼ਾਮ ਦੇ ਵੇਲੇ ਤੱਕ ਨਹੀਂ ਦੇ ਰਹੀ। ਜੋ ਵੀ ਅਗਰ ਕਹਿ ਲਈਏ ਆਪਾਂ ਮੇਨ ਰੀਜ਼ਨ ਇਸ ਦੇ ਪਿੱਛੇ ਰਹਿ ਰਹੇ ਨੇ, ਉਹ ਤਾਪਮਾਨੀ ਚੇਂਜ ਜਿਹੜਾ ਹੋ ਰਿਹਾ ਲਗਾਤਾਰ, ਇਹਦੇ ਵਿੱਚ ਕੋਈ ਵੱਡਾ ਕਾਰਨ ਫਿਲਹਾਲ ਨਿਕਲ ਕੇ ਸਾਹਮਣੇ ਨਹੀਂ ਆਇਆ ਕਿ ਪੰਜਾਬ ਦੀ ਜਾਂ ਗੱਲ ਕਰ ਲਈ ਜਾਂ ਫਿਰ ਉੱਤਰੀ ਭਾਰਤ ਦੀ ਗੱਲ ਕਰੀਏ ਕਿ ਮੀਂਹਾਂ ਤੋਂ ਕਿਉਂ ਸੱਖਣਾ ਇਸ ਵੇਲੇ ਮੌਨਸੂਨ ਤੋਂ ਮੌਸਮ ਦਿਖਾਈ ਦੇ ਰਹੇ ਨੇ, ਕਿਉਂਕਿ ਮੌਨਸੂਨ ਦਾ ਆਪਣਾ ਪੀਕ ਟਾਈਮ 'ਤੇ ਚੱਲ ਰਿਹਾ, ਪਰ ਜਿਹੜੇ ਮੀਂਹ ਨੇ ਉਹ ਲਗਭਗ 10 ਤੋਂ 15% ਵੀ ਨਹੀਂ ਪੈ ਰਹੇ ਜਿੰਨਾ ਮੌਨਸੂਨ ਪਿਛਲੇ ਸਾਲ ਹੋਇਆ ਸੀ। ਇਸ ਦੇ ਜੋ ਵੀ ਕਾਰਨ ਹੋਣਗੇ ਉਹਦੇ ਬਾਰੇ ਇੱਕ ਸਪੈਸ਼ਲ ਵੀਡੀਓ ਤੁਹਾਨੂੰ ਸ਼ਾਮ ਦੇ ਵੇਲੇ ਮਿਲ ਜਾਵੇਗੀ ਤੇ ਰਾਤ ਦਾ ਅਪਡੇਟ ਕੀ ਹੋਵੇਗੀ ਮੌਸਮ ਦੀ ਉਹ ਵੀ ਤੁਹਾਨੂੰ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।